ਖੁਦਾਵੰਦ ਦਾ ਡਰ ਮੰਨਣ ਵਾਲੇ ਜਦੋਂ ਗੱਲਾਂ ਕਰਦੇ ਨੇ ਤੇ ਖੁਦਾ ਉਹਨਾਂ ਨੂੰ ਸੁਣਦਾ। ਤੇ ਕਈ ਵਾਰੀ ਸਾਡੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਕਿ ਦੂਸਰੇ ਵੀ ਕੰਨਾਂ 'ਚ ਹੱਥ ਲਾ ਲੈਂਦੇ ਨੇ ਕਿ ਇਹ ਸਾਡੇ ਕੰਨ 'ਚ ਨਾ ਪੈ ਜਾਣ। ਕਿੰਨਾਂ ਗੱਲਾਂ ਨੂੰ ਜ਼ਿੰਦਗੀ 'ਚ ਰੱਖਣਾ ਜਿਹੜੀਆਂ ਖੁਦਾ ਪਸੰਦ ਕਰੇ, ਕਿ ਜਿਨ੍ਹਾਂ ਤੋਂ ਲੋਕੀ ਵੀ ਕੰਨਾਂ 'ਚ ਉਂਗਲਾਂ ਲੈਣ, ਉਹ ਗੱਲਾਂ ਕਰਨੀਆਂ ਨੇ। ਤੋ ਪ੍ਰਭੂ ਦਾ ਕਲਾਮ ਅਸੀਂ ਸਿੱਖ ਰਹੇ ਹਾਂ ਕਿ ਨੀਤੀ ਵਚਨ ਬੁੱਧ ਮਿਲੇਗੀ ਕਿਵੇਂ, ਸਟਾਰਟ ਕਿੱਥੋਂ ਹੋਣੀ ਆ, ਪ੍ਰਾਪਤ ਕਿੱਥੋਂ ਹੋਣੀ ਆ। ਸਭ ਤੋਂ ਪਹਿਲੋਂ ਕਿ ਪਰਮੇਸ਼ਰ ਦਾ ਡਰ ਜਿਹੜਾ ਉਹ ਬੁੱਧ ਦਾ ਮੁੱਢ ਆ, ਤੇ ਗਿਆਨ ਜਿਹੜਾ ਵਾ ਉਹ ਜਿਹੜਾ ਚੰਗਾ ਪੁਰਖ ਆ, ਗਿਆਨੀ ਪੁਰਖ ਆ, ਉਹਦੀਆਂ ਗੱਲਾਂ ਹੀ ਗਿਆਨ ਤੇ ਸਮਝ ਵਾਲੀਆਂ ਬਣ ਜਾਂਦੀਆਂ ਨੇ। ਤੋ ਖੁਦਾਵੰਦ ਦੇ ਪਾਕ ਕਲਾਮ ਦੇ ਵਿੱਚੋਂ ਅਸੀਂ ਸਿੱਖ ਰਹੇ ਹਾਂ। ਜਦੋਂ ਨੀਤੀ ਵਚਨ 13 ਦੀ 20 ਪੜ੍ਹੋਗੇ, ਕਿੱਥੋਂ ਕਿੱਥੋਂ ਬੁੱਧ ਮਿਲਦੀ ਹੈ। ਬੁੱਧਵਾਨ ਦਾ ਸੰਗੀ ਬੁੱਧਵਾਨ ਬਣ ਜਾਂਦਾ, ਬੁੱਧਵਾਨ ਦਾ ਸੰਗੀ ਬੁੱਧਵਾਨ ਬਣ ਜਾਂਦਾ, ਮੂਰਖਾਂ ਦੇ ਸਾਥੀ ਨੂੰ ਦੁੱਖ ਹੋਵੇਗਾ। ਹੁਣ ਸੰਗਤ ਵਿਚਾਰ ਕੇ ਕਰਨੀ ਚਾਹੀਦੀ ਹੈ। ਕਿਸੇ ਵੇਲੇ ਸੰਗਤ ਆਪ ਤੇ ਬਚ ਜਾਂਦਾ ਤੇ ਦੂਜੇ ਨੂੰ ਰੰਗ ਚੜ੍ਹਾ ਦਿੰਦਾ ਮਾੜਾ।